ਨਹੀਂ ਰਿਹਾ ਵਿਧਵਾ ਮਾਂ ਦਾ ਇਕਲੌਤਾ ਕਮਾਊ ਪੁੱਤ, ਸੜਕੀ ਹਾਦਸੇ ਦੌਰਾਨ ਨੌਜਵਾਨ ਹੋਇਆ ਰੱਬ ਨੂੰ ਪਿਆਰਾ, ਪਿੱਛੇ ਛੱਡ ਗਿਆ ਰੋਂਦੀ ਕੁਰਲਾਉਂਦੀ ਹੋਈ ਮਾਂ ਤੇ ਭੈਣ। ਜੀ ਹਾਂ, ਅਜਿਹੀ ਇੱਕ ਘਟਨਾ ਲੁਧਿਆਣਾ ਦੇ ਹੰਬੜਾ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਨੌਜਵਾਨ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਉਹ ਆਪਣੇ ਪਿੱਛੇ ਰੋਂਦੀ ਕੁਰਲਾਉਂਦੀ ਹੋਈ ਵਿਧਵਾ ਮਾਂ ਤੇ ਭੈਣ ਨੂੰ ਛੱਡ ਗਿਆ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ ਪਛਾਣ ਕਰਮਜੀਤ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਪਿੰਡ ਸਲੇਮਪੁਰਾ ਦਾ ਰਹਿਣ ਵਾਲਾ ਹੈ ਤੇ ਉਸ ਦੀ ਉਮਰ 24 ਸਾਲ ਦੱਸੀ ਜਾ ਰਹੀ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਇਹ ਨੌਜਵਾਨ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਸ਼ਾਮ ਨੂੰ ਜਾ ਰਿਹਾ ਸੀ, ਕਿਉਂਕਿ ਉਸ ਦੀ ਰਾਤ ਦੀ ਸ਼ਿਫਟ ਹੁੰਦੀ ਹੈ, ਜਿਸ ਦੌਰਾਨ ਉਹ ਇਸ ਸੜਕੀ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਉਸ ਨੂੰ ਇੱਕ ਸਮਾਨ ਨਾਲ ਲੱਦੇ ਹੋਏ ACE, ਜਿਸ ਨੂੰ ਅਸੀਂ ਛੋਟਾ ਹਾਥੀ ਵੀ ਕਹਿੰਦੇ ਆ, ਉਸ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਕਰਮਜੀਤ ਸਿੰਘ ਦੇ ਚਾਚਾ ਜਗਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਕਰਮਜੀਤ ਲਾਡੋਵਾਲ ਵਿਖੇ ਸਥਿਤ ਇੱਕ ਟੈਕਸਟਾਈਲ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਜਿੱਥੇ ਕਿ ਉਹ ਗਾਰਡ ਦੇ ਵਜੋਂ ਜਿਹੜੀਆਂ ਆਪਣੀਆਂ ਸੇਵਾਵਾਂ ਦਿੰਦਾ ਸੀ ਤੇ ਉਸ ਦੀ ਜਿਹੜੀ ਸ਼ਿਫਟ ਹੈ ਉਹ ਰਾਤ ਦੀ ਹੁੰਦੀ ਹੈ, ਇਸ ਕਰਕੇ ਉਹ ਸ਼ਾਮ ਨੂੰ ਕੰਮ ਤੇ ਜਾਂਦਾ ਸੀ ਤੇ ਇਸ ਵੇਲੇ ਜਦੋਂ ਉਹ ਸੜਕੀ ਹਾਦਸਾ ਹੁੰਦਾ ਹੈ, ਉਸ ਵੇਲੇ ਵੀ ਉਹ ਆਪਣੇ ਕੰਮ ਤੇ ਹੀ ਜਾ ਰਿਹਾ ਸੀ ਤੇ ਸੜਕ ਦੇ ਉੱਪਰ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜਾ ਸਮਾਨ ਨਾਲ ਲੱਦਿਆ ਹੋਇਆ ਏਸੀ, ਜਿਸ ਨੂੰ ਅਸੀਂ ਛੋਟਾ ਹਾਥੀ ਕਹਿੰਦੇ ਹਾਂ, ਉਸ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਛੋਟੇ ਹਾਥੀ ਦਾ ਜਿਹੜਾ ਡਰਾਈਵਰ ਹੈ, ਉਸਨੇ ਆਪਣੇ ਵੱਲੋਂ ਤਾਂ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ। ਉਸ ਆਪਣੇ ਸਾਧਨ ਦੇ ਵਿੱਚੋਂ ਬਾਹਰ ਉਤਰਿਆ ਤੇ ਉਸਨੇ ਕਰਮਜੀਤ ਨੂੰ ਬਚਾਉਣ ਦੇ ਲਈ ਆਸ-ਪਾਸ ਦੇ ਲੋਕਾਂ ਨੂੰ ਆਵਾਜ਼ਾਂ ਵੀ ਮਾਰੀਆਂ ਤੇ ਲੋਕਾਂ ਨੇ ਉਸਦੀ ਮਦਦ ਵੀ ਕੀਤੀ ਤੇ ਉਸ ਨੂੰ ਹਸਪਤਾਲ ਵੀ ਪਹੁੰਚਾਇਆ ਗਿਆ। ਪਰੰਤੂ ਜਿਸ ਵਕਤ ਤੱਕ ਉਹ ਹਸਪਤਾਲ ਪਹੁੰਚਦਾ, ਜਿਹੜਾ ਕਰਮਜੀਤ ਹੈ ਉਹ ਆਪਣੇ ਸਾਹ ਤਿਆਗ ਚੁੱਕਾ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਤੇ ਬਾਅਦ ਦੇ ਵਿੱਚ ਕਰਮਜੀਤ ਦੇ ਮੋਬਾਈਲ ਤੋਂ ਹੀ ਨੰਬਰ ਲੈ ਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਹੋਈ ਘਟਨਾ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਹੀ ਕਰਮਜੀਤ ਦੇ ਪਰਿਵਾਰਕ ਮੈਂਬਰ ਵੀ ਪਹੁੰਚਦੇ ਨੇ। ਤੇ ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਨੇ ਛੋਟੇ ਹਾਥੀ ਦੇ ਜਿਹੜਾ ਡਰਾਈਵਰ ਹੈ ਉਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਹੈ ਤੇ ਮਾਮਲਾ ਦਰਜ ਕਰ ਰਿਹਾ। ਹੁਣ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਕਰਮਜੀਤ ਸਿੰਘ ਜਿਹੜਾ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਸ਼ਾਮ ਨੂੰ ਆਪਣੇ ਕੰਮ ਤੇ ਜਾਂਦਾ ਸੀ ਤੇ ਹੁਣ ਵੀ ਜਿਸ ਦੌਰਾਨ ਉਸ ਦੇ ਨਾਲ ਇਹ ਹਾਦਸਾ ਵਾਪਰਦਾ ਹੈ, ਉਹ ਆਪਣੇ ਕੰਮ ਤੇ ਹੀ ਜਾ ਰਿਹਾ ਸੀ, ਜਿਸ ਦੌਰਾਨ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇੱਥੇ ਕਰਮਜੀਤ ਨੂੰ ਕੀ ਪਤਾ ਸੀ ਕਿ ਉਹ ਜਿਸ ਤਰ੍ਹਾਂ ਰੋਜ਼ ਕੰਮ ਤੇ ਜਾਂਦਾ ਹੈ ਕਿ ਉਸਨੇ ਹੁਣ ਕਦੇ ਆਪਣੇ ਘਰ ਵਾਪਸ ਕਦੀ ਪਰਤਣਾ ਹੀ ਨਹੀਂ ਹੈ। ਉਹ ਤਾਂ ਹਮੇਸ਼ਾ ਦੀ ਤਰ੍ਹਾਂ ਕਮਾਉਣ ਦੇ ਲਈ ਹੀ ਆਪਣੇ ਕੰਮ ਤੇ ਜਾ ਰਿਹਾ ਸੀ ਤਾਂ ਕਿ ਉਹਨਾਂ ਦਾ ਜੀਵਨ ਵਧੀਆ ਤਰੀਕੇ ਨਾਲ ਚੱਲਦਾ ਰਹੇ, ਤਾਂ ਕਿ ਉਹ ਆਪਣੇ ਕੰਮ ਤੇ ਜਾਵੇ, ਆਪਣੀਆਂ ਸੇਵਾਵਾਂ ਦੇਵੇ ਤੇ ਆਪਣਾ ਮਿਹਨਤਾਨਾ ਲਵੇ। ਪਰੰਤੂ ਉਸ ਨੂੰ ਅਗਰ ਇਹ ਪਤਾ ਹੁੰਦਾ ਕਿ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਣਾ ਤੇ ਸ਼ਾਇਦ ਉਹ ਇਸ ਦਿਨ ਕੰਮ ਤੇ ਹੀ ਨਾ ਜਾਂਦਾ। ਪਰੰਤੂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਮਾਉਣ ਦੇ ਲਈ ਆਪਣੇ ਕੰਮ ਤੇ ਜਾਣ ਵਾਲਾ ਜਿਹੜਾ ਕਰਮਜੀਤ ਹੈ, ਉਹ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ ਤੇ ਆਪਣੇ ਪਿੱਛੇ ਆਪਣੀ ਇੱਕ ਵਿਧਵਾ ਮਾਂ ਤੇ ਭੈਣ ਨੂੰ ਛੱਡ ਗਿਆ ਹੈ। ਉਹ ਆਪਣੀ ਵਿਧਵਾ ਮਾਂ ਤੇ ਭੈਣ ਦਾ ਇਕਲੌਤਾ ਸਹਾਰਾ ਸੀ, ਇਕਲੌਤਾ ਕਮਾਊ ਪੁੱਤ ਸੀ ਤੇ ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਨੇ ਕਰਮਜੀਤ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਹੈ, ਜਿੱਥੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਲਾਸ਼ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ ਤੇ ਹੁਣ ਪੁਲਿਸ ਜਿਹੜੀ ਅਗਲੇਰੀ ਕਾਰਵਾਈ ਉਹ ਕਰ ਰਹੀ ਹੈ।